లైఫ్ ਫੋਮ ਚਲਾਈ ਦੇ ਦੁਨੀਆ ਨੇ ਜਿਹੜੇ ਤੁਹਾਡੇ ਟਾਈਟ ਪ੍ਰੋਪਰਟੀ ਆਪਨਾ ਨਾਮ ਮੇਰਾ ਨਾਮ ਗਦੀਪ ਸਿੰਘ ਆ ਜੀ ਅੱਛਾ ਜਿਹੜਾ ਮਤਲਬਾ ਹੋਇਆ ਯਾਰ ਨਾਮ ਦਾ ਹਾਂਜੀ ਜੀ ਤੇ ਕਿੱਥੇ ਗਈ ਹੈ ਹਾਂਜੀ ਉਹ ਕੀ ਮਾਮਲਾ ਸੀ ਕਦੋਂ ਉਹਨੂੰ ਭੇਜਿਆ ਗਿਆ ਚੱਕੇ ਤੋਂ ਵੀ ਅੱਧੇ ਹੋਇਆ ਹਾਂਜੀ ਸਰ ਇਹਦਾ ਮਾਮਲਾ ਇਦਾਂ ਜੀ 10ਵੇਂ ਮਹੀਨੇ 2024 ਦੇ ਵਿੱਚ ਸਾਹਬ ਸਿੰਘ ਨੂੰ ਮਤਲਬ ਕੀ ਉਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚੱਲਦਾ ਰਿਹਾ ਦੋ ਚਾਰ ਮਹੀਨੇ ਵਧੀਆ ਠੀਕ ਚੱਲਦਾ ਰਿਹਾ ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਯਾਰੀ ਮਿਲਦੀ ਆ ਕਿ ਡੋਂਕਰਾਂ ਵੱਲੋਂ ਕਿਡਨਾਪ ਕਰ ਲਿਆ ਗਿਆ ਕਿਡਨਾਪ ਕਰਕੇ ਉਹਨਾਂ ਤੋਂ ਫਰौती ਮੰਗੀ ਗਈ ਸਾਡੇ ਤੋਂ ਫਰौती ਮੰਗੀ ਗਈ ਔਰ 20000 ਡਾਲਰ ਉਹਨਾਂ ਨੇ ਫਰौती ਮੰਗੀ ਆ ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ ਔਰ ਸਾਨੂੰ 7 ਤੋਂ 8 ਮਹੀਨੇ ਬਾਅਦ ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹ ਡੈਡ ਬੋਡੀ ਦੀ ਰਿਪੋਰਟ ਸਾਡੇ ਕੋਲ ਪਹੁੰਚਦੀ ਆ ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ ਜੁਬਰਾਜ ਸਿੰਘ ਕਰਨਾਲ ਤੋਂ ਕੈਂਥਲ ਦਾ ਤੇ ਉਹ ਵੀ ਉਸ ਨਾਲ ਸੀ ਜੋ ਮਤਲਬ ਮੌਦ ਦੇ ਘਾਟੋਂ ਨਾਲ ਉਹਨਾਂ ਨੂੰ ਉਤਾਰ ਦਿੱਤਾ ਗਿਆ ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ ਕਿੰਨੇ ਪੈਸੇ ਸੋਗੇ ਕਿ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਰਾ ਦਿੰਦੇ ਹਾਂ ਜਦ ਏਜੰਟ ਨਾਲ ਗੱਲ ਹੁੰਦੀ ਸੀ ਏਜੰਟ ਬਾਰ-ਬਾਰ ਇਹੀ ਵਿਸ਼ਵਾਸਨ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ ਕੋਈ ਨਹੀਂ ਅਸੀਂ ਪੈਸੇ ਦੇ ਦਾਨੇ ਆ ਆਪਾਂ ਗੱਲ ਕਰਵਾ ਦਨੇ ਆ ਅੱਜ ਦੋ ਕੱਲ ਜਾਂ ਤੇ ਉਮੀਨਾ ਇੱਕ ਲਾਰੇ ਲਾਉਂਦਾ ਰਿਹਾ ਮਹੀਨਾ ਦੋ ਮਹੀਨੇ ਔਰ ਉਸ ਤੋਂ ਬਾਅਦ ਖੁਦ ਉਫਰਾਰ ਹੋ ਗਿਆ ਅੱਛਾ ਨਹੀਂ ਏਜੰਟ ਨਾਲ ਤੇ ਜਦੋਂ ਬਾਹਰ ਭਿੱਜਣ ਦੀ ਗੱਲਬਾਤ ਹੋਈ ਕਿੰਨੇ ਪੈਸਿਆਂ ਦੀ ਹੋਈ ਕਿੰਨਾ ਉਹ ਦੱਸਿਆ ਸੀ ਵੀ ਇਸ ਦਾ 40 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀ ਜੀ ਬਟ ਇਹ 50 ਲੱਖ ਤੱਕ ਪਹੁੰਚ ਚੁੱਕਿਆ ਜੀ ਇਸ ਟਾਈਮ ਹਮ ਜਿਹੜੇ ਪੈਸੇ ਦੇ ਚੁੱਕੇ ਏਜੰਟਰ ਤੇ ਫਿਰ ਤੈਨੂੰ ਪਹਿਲਾਂ ਨਹੀਂ ਦੱਸਿਆ ਸੀ ਕੋਲ ਡਾਕਟਰ ਦੀ ਥਰੂ ਲੈ ਕੇ ਜਾਣਾ ਹਾਂਜੀ ਨਹੀਂ ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ ਵੀ ਕੁਝ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡਾਂ ਔਰ 8-9 ਮਹੀਨੇ ਪਹਿਲਾਂ ਹਾਂਜੀ ਹਾਂਜੀ ਇਹ ਵੀਡੀਓ ਵਾਲੀ ਹਾਂਜੀ ਵੀਡੀਓ ਅਚੋ ਵੀਡੀਓ ਵਾਇਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ ਕੋਈ ਗੱਲਬਾਤ ਹੋਈ ਹੋਵੇ ਨਹੀਂ ਨਹੀਂ ਜੀ ਕੋਈ ਸਾਡਾ ਮਤਲਬ ਕੀ ਕਿਸੇ ਨੇ ਬਾਹ ਨਹੀਂ ਫੜੀ ਬਣਾ ਸਰਕਾਰ ਨੇ ਗਵਰਨਮੈਂਟ ਨੇ ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ ਬਟ ਕੋਈ ਸਖਤ ਕਾਰਵਾਈ ਨਹੀਂ ਹੋਈ ਜਦੋਂ ਸਾਹਿਬ ਨੂੰ ਗਿਆ ਸੀ ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨਾਪ ਕਰ ਲਿਆ ਐ ਸਾਹਿਬ ਨੂੰ 3 ਮਹੀਨੇ ਬਾਅਦ ਜੀ 3 ਮਹੀਨੇ ਹੋ ਚਲੇ ਸੀਗੇ ਜਦੋਂ ਪਰ ਤਾਂ ਨਹੀਂ ਏਜੰਟ ਦੇ ਨਾਲ ਗੱਲ ਹੀ ਕਿਉਂਕਿ ਏਜੰਟ ਟੈਕ ਫਾਈਲ ਦਾ ਫਲਾਈਟ ਉਹਨੇ ਕੈਰ ਗਿਆ ਹਾਂਜੀ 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 ਏਜੰਟ ਨਾਲ ਲਗਾ ਲਗਾਤਾਰ ਗੱਲ ਹੋਈ ਰਹੀ ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ ਏਜੰਟ ਦੇ ਕੋਲ ਮਿਲਦੀ ਸੀ ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤਾਂ ਇੱਥੇ ਪਹੁੰਚ ਗਿਆ ਜਾਈ ਇੱਥੇ ਬਟ ਜਦੋਂ ਹੀ ਗੁਆਟਾ ਮਾਲਾ ਦੇ ਵਿੱਚ ਪਹੁੰਚਾ ਗੁਆਟਾ ਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨਾਪ ਹੋ ਗਿਆ ਜੀ ਡੌਂਕਰਾਂ ਵੱਲੋਂ ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ ਫਰੋਤੀ ਮੰਗੀ ਕਿੰਨੇ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਸਰ ਦੇਖੋ ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਜਿੱਦਾਂ ਵੀਡੀਓ ਉਹਨਾਂ ਨੇ ਭੇਜੀ ਇੱਕ ਦੋ ਦਿਨ ਬਾਅਦ ਹੀ ਉਹਦਾ ਸਭ ਕੁਝ ਬੰਦ ਹੋ ਗਿਆ ਨਾ ਕੋਈ ਕੰਟੈਕਟ ਨਾ ਕੁਝ ਹੂੰ ਤੇ ਸਾਨੂੰ ਤਾਂ ਨਹੀਂ ਪਤਾ ਸੀਗਾ 5-6 ਮਹੀਨੇ ਨਹੀਂ ਪਤਾ ਹੁਣ ਪਤਾ ਲੱਗਾ ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਗਿਟਨਾਪ ਕੀਤਾ ਸੀ ਉਸ ਟਾਈਮ ਹੀ ਉਹਨਾਂ ਨੇ ਖਤਮ ਕਰ ਦਿੱਤਾ ਪੁੱਛੋ ਵੀ ਹੁਣ ਤੇਰੀ ਤੁਹਾਨੂੰ ਯਾਦ ਕਰਕੇ ਦੱਸ ਮੈਨੂੰ ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਜਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ ਉਹ ਪੁਲਿਸ ਵਿੱਚ ਆ ਉਹਨਾਂ ਨੇ ਇੱਕ ਡੌਂਕਰ ਦੇ ਨੂੰ ਗੱਲਬਾਤ ਕੀਤੀ ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਫਿਰ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ ਡੀਐਨਏ ਟੈਸਟ ਤੋਂ ਸ਼ਾਇਦ ਪਤਾ ਲੱਗਾ ਆ ਇਹਨਾਂ ਨਾਲ ਹੀ ਉਹਨਾਂ ਦੇ ਦੂਜੇ ਮੁੰਡੇ ਹਨ ਜਿਹੜੇ ਡੋਂਕਰ ਸੀ ਉਹ ਪਤਾ ਲੱਗਾ ਕਿ ਕਿੱਥੇ ਦੇ ਸੀਗਾ ਐਸਾ ਨਹੀਂ ਡੋਂਕਰ ਦਾ ਕੁਝ ਨਹੀਂ ਪਤਾ ਲੱਗਾ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਪਾਕਿਸਤਾਨੀ ਨਹੀਂ ਨਹੀਂ ਪਾਕਿਸਤਾਨੀ ਨਹੀਂ ਸੀ ਉਹ ਜੋਰਪੀਅਨ ਹੀ ਸੀ ਹੋਊ ਪਿਓਰਕੀ ਨਹੀਂ ਭਾਸ਼ਾ ਬੋਲਦੀ ਸੀ ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ ਉਹਨਾਂ ਤੋਂ ਬਾਕਾਇਦਾ ਪਿਸਤਲ ਸੀਗਾ ਹੁਣ ਤੁਸੀਂ ਆ ਕੋਈ ਕੰਪਲੇਂਟ ਕੀਤੀ ਹੈ ਹਾਂਜੀ ਹਾਂਜੀ ਜਾਂਡ ਨੂੰ ਫੜਿਆ ਕੰਪਲੀਟ ਕੀਤੀ ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਬੁਹਾਰ ਕਰਦੇ ਆਂ ਵੀ ਸਖਤੋ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਜੋ ਜਿਨ੍ਹਾਂ ਨੇ ਇਹਨਾਂ ਨੇ ਖਾਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰਨ ਦੀਤੀ ਜਾਵੇ ਤਾਂ ਕਿ ਅੱਗੇ ਤੋਂ ਐਵੇਂ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ ਠੀਕ ਹੈ ਹਾਂ ਜੀ ਕੋਈ ਕੀ ਨਾਮ ਹੁੰਦਾ ਮਰਨਾ ਸੁੱਚਾ ਸਿੰਦ ਨਹੀਂ ਅੱਜ ਕਿੱਥੇ ਦੇ ਪਿੰਡ ਕਿਹੜਾ ਹੈ ਪਿੰਡ ਮੋਰੀਆਂ ਜੀ ਮੋਰੀਆਂ ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ ਤਸਲੀਪਿੰਡ ਮੋਰੀਆਂ ਜੀ ਹਾਂ ਪਰ ਰਾਜੋ ਵਾਲਾ ਰਗੋ ਵਾਲਾ ਸਾਡਾ ਮੱਲਾ ਲੱਗ ਪੈਂਦਾ ਅੱਛਾ ਕੰਮ ਕੀ ਕਰਦੇ ਸੀ ਖੇਤੀਬਾੜੀ ਕਰੀ ਜੀ ਬੇਟਾ ਤੁਹਾਡਾ ਹਾਂਜੀ ਉਹਦੀ ਕਿੰਨੀ ਉਮਰ ਹੈ 21 ਸਾਲ ਦਾ ਜੀ 21 ਸਾਲ ਬੱਚੇ ਤੁਹਾਡੇ ਕਿੰਨੇ ਦੋ ਲੜਕੇ ਇੱਕ ਲड़का ਜੀ ਅੱਛਾ ਇਕਲੋਤਾ ਬੇਟਾ ਸੀ ਤੁਹਾਡਾ ਹਾਂਜੀ ਇਕੱਲਾ ਹੀ ਸਕ ਪੜਾਈ ਹੁਣ ਕਿੰਨੀ ਕੀਤੀ ਸੀ 12 ਤੱਕ ਪੜਿਆ ਜੀ 12 ਪੜ ਕੇ ਛੇਟਿਆ ਸੀ ਜੀ ਹਾਂਜੀ ਅੱਛਾ ਜੀ ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੀਆਂ ਇੱਕ ਲੜਕੀ ਵੱਡੀ ਹੈ ਜੀ ਉਹਦੀ ਸ਼ਾਦੀ ਕਰ ਦਿੱਤੀ ਹੈ ਇੱਕ ਪੜਦੀ ਹੈ ਅੱਛਾ ਕੀ ਫੈਮਿਲੀ ਦੇ ਵਿੱਚ ਜਦੋਂ ਬਿਕਤਰ ਗਿਆ ਬਾਹਰ ਪਹਿਲਾਂ ਵੀ ਕਿੱਥੇ ਹੋਈ ਵਿਆਹ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂ ਕਰ ਗਿਆ ਨਹੀਂ ਜੀ ਨਹੀਂ ਸਾਡੇ ਪਰਿਵਾਰ ਦੇ ਮੈਂਬਰ ਚ ਕੋਈ ਨਹੀਂ ਬਾਹਰ ਗਿਆ ਅੱਛਾ ਜੀ ਤਾਂ ਫਿਰ ਜਦੋਂ ਇਹ ਗੱਲਬਾਤ ਹੋਈ ਹੈ ਏਜੰਟ ਦੇ ਨਾਲ ਪਰਿਵਾਰ ਦੇ ਨਾਲ ਹੋਈ ਹੈ ਉਦੋਂ ਕਿਉਂ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਕਿ ਵੀ ਉਧਰਲੇ ਪਾਸੇ ਕੋਈ ਕਾਗਜ਼ ਪੱਤਖ ਦਿਖਾਏ ਸੀ ਕਿ ਉਹਨਾਂ ਨੇ ਉਧਰ ਦੇ ਬਾਹਰ ਦੇ ਵੇਦ ਬੀਜ ਲੱਗ ਗਿਆ ਜਾਂ ਇਦਾਂ ਪਿੱਛਾਂ ਗਏ ਜਾਂ ਇੱਕ ਕਿੱਟੀ ਕਿੱਟੀ ਦਸੀ ਉਹਨਾਂ ਜਹਾਜ਼ ਦੀਆਂ ਕਹਿੰਦਾ ਦੇਖੋ ਟਿਕਟਾ ਪਾਸਪੋਰਟ ਦੇ ਨਾਲ ਲਾਈ ਹੈ ਉਹਨਾਂ ਨੇ ਲਗਾਈ ਹੈ ਅੱਛਾ ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜੰਮ ਤਵਾਰ ਇੱਕ ਘਾਟੇ ਮਾਰ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਮਤਲਬ ਕਿੰਨੇ ਕਿ ਦਿਨ 15 ਦਿਨ 20 ਦਿਨ ਕਿੰਨੇ ਦਿਨ ਕੁ 15 20 ਮਹੀਨਾ ਹੀ ਲਾ ਲੋ ਇੰਨਾ ਕੰਮ ਹੁੰਦੀ ਰਹੀ ਹੈ ਅੱਛਾ ਜਦੋਂ ਕਿੰਨਾ ਹੋ ਗਿਆ ਪ੍ਰੋਫਾਈਲ ਮੰਗ ਹਾਂਜੀ ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋ ਗੱਲਬਾਤ ਡਾਕਟਰਾਂ ਨੇ ਕਰਾਈ ਨਹੀਂ ਕਰਾਈ ਸਾਡੀ ਗੱਲ ਨਹੀਂ ਉਸ ਤੋਂ ਬਾਅਦ ਨਹੀਂ ਕੋਈ ਆਉਂਦਾ ਇਸੇ ਸਰਕਾਰ ਦੇ ਮਲਾਜਮ ਨਾ ਜਾਂ ਐਮਐਲਏ ਐਮੰਤਰੀ ਜਾਂ ਕਿਸੇ ਨਾ ਤੁਸੀਂ ਕੋ ਤਾਰਮਲ ਕੀਤਾ ਸੀ ਤਾਰਮਲ ਕੀਤਾ ਜੀ ਅਸੀਂ ਗੋਲਵਾਲ ਸਾਹਿਬ ਗਏ ਸੀ ਚੋਲਾ ਦੇ ਉੱਤੇ ਉੱਤੇ ਪੇ ਸਾਡਾ ਉਹ ਲੋNDE ਬਿਆਨਪੂਰਜ ਲੈ ਆਏ ਬਲੈਕ ਟੋਪਕੀ ਕਹਿੰਦੇ ਉਹਨੂੰ ਉਹਦੇ ਵਿੱਚ ਤੇ ਉਹ ਕਹਿੰਦੇ ਕੋਈ ਨਹੀਂ ਪਤਾ ਨਾ ਆ ਕੀਤੇ ਆ ਉਹ ਉਹਦੇ ਤੋਂ ਕਿੰਨਾ ਚਿਰ ਹੋ ਗਿਆ ਉਸ ਤਾਰਮਲ ਤੋਂ ਤੁਹਾਨੂੰ ਵੀ ਚਾਹ ਪੰਜ ਮਹੀਨੇ ਹੋ ਗਏ ਤੇ ਕੋਈ ਕਾਰਵਾਈ ਕੋਈ ਜਵਾਬ ਆਇਆ ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ ਕੋਈ ਨਹੀਂ ਆ। ਕੋਈ ਨਹੀਂ ਆ। ਹੋ ਵੀ ਅਜੇ ਤੱਕ ਜਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ ਵੀਡੀਓ ਹੀ ਵਾਇਰਲ ਹੋ ਰਹੀ ਆ। ਹਾਂਜੀ। ਤੁਹਾਡੀ ਕੋਈਦਰੋ ਸਰਕਾਰ ਨਾਲ ਜਾਂ ਕਿਸੇ ਨਾਲ ਕੋਈ ਗੱਲ ਹੋਈ ਵੀ ਬਾਕੀ ਤੁਹਾਡਾ ਬੇਟਾ ਆ ਜਾਂ ਫਿਰ ਸਿਰਫ ਫੋਟੋ ਵਾਇਰਲ ਹੋ ਰਹੀ। ਨਹੀਂ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ। ਕੋਈ ਬਾਡੀ ਲਿਆਉਣ ਲਈ ਕੋਈ ਨਹੀਂ। ਉਸ ਬੱਚੇ ਦਾ ਤਾਂ ਹੋਵੇ ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ? ਨਹੀਂ ਜੀ ਸਾਨੂੰ ਪਤਾ ਹੀ ਨਹੀਂ ਨਗਲਾ ਤਾਂ ਨਹੀਂ ਹੋਇਆ ਸਾਡਾ। ਨਹੀਂ। ਠੀਕ ਹੈ ਨਾ ਤੁਹਾਨੂੰ ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ। ਕੋਈ ਸੱਚਾਈ ਨਹੀਂ ਸਾਹਮਣੇ ਆਈ। ਕਿ ਵਾਕਿਆ ਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜੀ ਕਿਦਾਂ ਦੇ ਵੈਸੇ ਹੁਣ ਰੱਬ ਵੀ ਜਾਣਦਾ ਪਰ ਸਾਡਾ ਲੜਕਾ ਹੀ ਹੋਈ ਹੈ ਜੇ ਤੁਹਾਨੂੰ ਫੋਟੋ ਦਿੱਤੇ ਆ ਤੁਹਾਨੂੰ ਪੱਕਾ ਬਣਾ ਲਿਆ ਹੋਈ ਤੁਹਾਨੂੰ ਉਦੋਂ ਕਿਸੀ ਦੀ ਕਾਲਵਰ ਆਈ ਜਾਂ ਪੁਲਿਸ ਦੇ ਕਿੰਨੇ ਕਿਸੀ ਕੋਈ ਨਹੀਂ ਕੋਈ ਕੁਛ ਨਹੀਂ ਹੋਇਆ ਕੋਈ ਨਹੀਂ ਆ ਕਿ ਹਾਂਜੀ ਜੈਂਟ ਅੰਦਰ ਆ ਜੀ ਇਹਦੀ ਜਿਹੜੀ ਘਰ ਦੀ ਹੈ ਜੀ ਉਹ ਨਾ ਰਵਿੰਦੀਪ ਕੌਰ ਅਸਲੀ ਉਹ ਹੀ ਆ ਜੀ ਜੈਂਟ ਕਿੱਥੇ ਦਾ ਕਰਨਾਲ ਦਾ ਜੀ ਉਹ ਜਾਨੀ ਨੂੰ ਰੈਸਟ ਕੀਤਾ ਜਾਵੇ। ਜੀ ਉਹ ਇਹਦੀ ਘਰ ਵਾਲੀ ਨੂੰ ਰੈਸਟ ਕੀਤਾ ਜਾਵੇ ਉਹ ਸਾਰਾ ਕੁਝ ਦੱਸੂਗੀ ਉਹਨੂੰ ਪਤਾ ਸਾਰਾ ਕੁਝ। ਅਸੀਂ ਜਾਨੀ ਕਿ ਮੁੱਖ ਉਹਨੇ ਹੋਰ ਵੀ بڑے ਮੁੱਦੇ ਪਸਾਏ ਇਦਾਂ ਜੀ। ਮੁੱਖ ਦੋ ਚੀਜ਼ਾਂ ਨੇ ਉਹ ਰਵਣ ਕੋਰੀ ਹੈ। ਅਸੀਂ ਸੂਹੇ ਕੀਤੀ ਆ ਜੀ ਠਾਣੇ ਚ। ਔਰ ਵੀ ਲੜਕੇ ਪਿੰਡ ਦੇ ਵੀ ਆ ਗਏ ਆ ਜੀ। ਰੋਜ਼ ਜਾਨੀ ਨੇ ਪਸਾਏ ਸਾਰੇ ਲੜਕੇ ਇਦਾਂ ਕਿ ਮਿਰਾਨੀਆਂ ਗੱਲਾਂ ਕਰ ਕਰ ਕੇ ਜੀ ਤੁਹਾਡਾ ਬੱਚੇ ਬਾਲ ਕਰਦੇ ਨੇ। ਸਾਹਸਰ ਦੇ ਹੋ ਮੰਗ ਕਰਦੇ ਆ ਬਚ ਲੋ ਸਾਡੇ ਬੱਚਾ ਦੇ ਚਲੋ ਨਹੀਂ ਆਉਣਾ ਕਿੱਥੇ ਕੀ ਕਰ ਸਕਦੇ ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾ ਉਹ ਇਹ ਤਾਂ ਉਹ ਕੰਮ ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮੋ ਕੀ ਦੀ ਨੂੰ ਗ੍ਰਿਫਤਾਰ ਕੀਤਾ ਜਾਏ ਹਾਂਜੀ ਹੋਈ ਬੇਨਤੀ ਹੈ ਜੀ ਸਾਡੇ